ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ ਤੇ YouTube ਵਾਲਿਆਂ ਨੂੰ। ਤੇ ਵੀਰੇ, ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ। ਤੇ ਪਹਿਲੀ ਫੋਟੋ ਦੇ ਉੱਤੇ ਆਪਣਾ ਪੋਸਟਰ ਦੇ ਉੱਤੇ ਨੰਬਰ ਚੱਲੀ ਜਾਂਦਾ। ਕਿਸੇ ਨੇ ਐਡ ਲਾਉਣੀ ਹੋਵੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਛੇ ਤੋਂ ਸੱਤ ਚੀਜ਼ਾਂ ਲੈ ਕੇ ਆਏ ਆ ਵੀਰੇ। 11 6 ਦੀ ਟਰਾਲੀ ਹੈ, ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਅੱਠ ਨੜੀ ਇਹਦੀ ਹੱਬ ਆ, 8 ਇੰਚੀ ਇਹਦੇ ਗਾਡਰ ਥੱਲੇ ਵਾਲੇ ਗਾਟਾ ਤੇ ਪੂਰੀ ਸਾਫ ਫਰਸ਼ ਪਈ ਆ, ਕਿਤੋਂ ਗਲੀ ਨਹੀਂ। ਤੇ ਬਹੁਤ ਵਧੀਆ ਟਰਾਲੀ ਹੈ 11 6 ਦੀ। ਤੇ ਏਰੀਆ ਹੈਗਾ ਮੋਗਾ, ਪਿੰਡ ਥਰਾਜ ਆ, ਜ਼ਿਲ੍ਹਾ ਮੋਗਾ ਤੇ ਵੀਰ ਦਾ, ਤੇ ਉੱਥੋਂ ਇਹ ਖੜ੍ਹੀ ਆ ਟਰਾਲੀ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਬਿਨਾਂ ਲਿਫਟ ਤੋਂ ਟਰਾਲੀ ਆ, ਹੈਵੀ ਤੋਂ ਭਾਰੀ ਟਰਾਲੀ ਬਣੀ ਆ, 3.5 ਫੁੱਟ ਬੈੱਡ ਆ ਇਹਦਾ ਤੇ 11 6 ਦੀ ਟਰਾਲੀ ਆ ਤੇ ਬਹੁਤ ਵਧੀਆ ਟਰਾਲੀ ਆ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ, ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਤੇ ਵੀਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ। ਏਰੀਆ ਮੋਗਾ ਜ਼ਿਲ੍ਹਾ ਤੇ ਪਿੰਡ ਥਰਾਜ, ਉੱਥੇ ਖੜ੍ਹੀ ਹੈ ਟਰਾਲੀ। ਜੇ ਕਿਸੇ ਵੀਰ ਭਾਈ ਨੇ ਲੈਣੀ ਹੈ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲੀ ਹੈ ਵੀਰੇ, ਬਹੁਤ ਵਧੀਆ ਕੰਪਿਊਟਰ ਕਰਾਇਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਨਵੇਂ ਵਰਗਾ ਕੰਪਿਊਟਰ ਕਰਾਇਆ ਤੇ ਵਧੀਆ ਕੰਪਿਊਟਰ ਕਰਾਇਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਫੋਨ ਨੰਬਰ ਆਉਣ ਵਾਲਾ ਸਕਰੀਨ ਦੇ ਉੱਤੇ ਤੇ ਸਾਰੀ ਜਾਣਕਾਰੀ ਲੈਣੀ ਮਾਲਕ ਵੀਰ ਨਾਲ ਫੋਨ ਲਾ ਕੇ ਲੈ ਸਕਦੇ ਆ। ਤੇ ਕੋਕਾ ਪੀਸ ਕੰਪਿਊਟਰ ਕਰਾਇਆ, ਵਧੀਆ ਸਿਸਟਮ ਚੱਲਦਾ, ਫੁੱਲ ਗਰੰਟੀ ਵੀਰਾਂ ਦਾ ਤੇ ਪੂਰਾ ਲੈਵਲ 'ਚ ਕੋਈ ਸਿਸਟਮ 'ਚ ਨਹੀਂ ਫਾਲਟ। ਤੇ ਫੋਨ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਪੂਰਾ ਵਧੀਆ ਕੰਪਿਊਟਰ ਕਰਾਇਆ। ਆਹ ਸਿਸਟਮ ਦੀਆਂ ਫੋਟੋਆਂ ਆਈਆਂ, ਆਪਣੀ ਪੜ੍ਹ ਸਕਦੇ ਆ ਘਰਿਆਰ ਕੇ ਵੀਡੀਓ, ਕਿਹੜੀ ਕੰਪਨੀ ਦਾ ਸਿਸਟਮ ਆ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ ਕੰਪਿਊਟਰ ਕਿਰਾਏ ਦਾ। ਤੇ ਬਹੁਤ ਵਧੀਆ ਕੰਪਿਊਟਰ ਕਰਾਇਆ ਤੇ ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਕੋਕਾ ਪੀਸ ਸਿਸਟਮ ਕੰਪਿਊਟਰ ਕਰਾਇਆ। ਵੀਰੇ, ਇਹ ਹੜੰਬਾ ਬਹੁਤ ਵਧੀਆ, ਇਹ ਛੋਲੇ ਵੀ ਕੱਢਦਾ, ਸਰ੍ਹੋਂ ਵੀ ਕੱਢਦਾ, ਸਾਰਾ ਕੁਝ ਕੱਢਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਹੜੰਬਾ ਤੇ ਨਵੇਂ ਵਰਗਾ ਹੜੰਬਾ ਪਿਆ। ਛੋਲੇ ਕਿਹੜੀ ਚੀਜ਼ ਮਰਜ਼ੀ ਕੱਢ ਸਕਦੇ ਆ। ਤੇ ਬਹੁਤ ਵਧੀਆ ਕੋਕਾ ਪੀਸ ਹੜੰਬਾ, ਬਿਲਕੁਲ ਨਵੇਂ ਵਰਗਾ ਹੜੰਬਾ ਪਿਆ। ਤੇ ਸਰ੍ਹੋਂ, ਛੋਲੇ, ਗਵਾਰਾ, ਕਿਹੜੀ ਚੀਜ਼ ਮਰਜ਼ੀ ਕੱਢ ਸਕਦੇ ਆਪਾਂ। ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਰੁਪਏ ਰੇਟ ਹੈਗਾ ਇਹਦਾ 1.5 ਲੱਖ ਰੁਪਈਆ, ਮੌਕੇ ਤੇ ਫੁੱਲ ਮਾਣ ਤਾਣ ਕਰ ਦੂਗਾ। 1.5 ਲੱਖ ਰੁਪਈਆ ਰੇਟ ਆ ਇਹਦਾ ਹੜੰਬੇ ਦਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਕੋਕਾ ਪੀਸ ਹੜੰਬਾ ਬਿਲਕੁਲ ਨਵੇਂ ਵਰਗਾ ਪਿਆ, ਬਹੁਤ ਘੱਟ ਹੜੰਬਾ ਚੱਲਿਆ ਵਾ ਇਹ।
ਤੇ ਤਿੰਨਾਂ ਫਰਾਂ ਵਾਲਾ ਹੜੰਬਾ ਇਹ, ਦੋ ਫਰ ਆ ਤੇ ਮੂਹਰੇ ਵੀਲ ਵੀ ਲੱਗਿਆ, ਸਾਰਾ ਕੁਝ ਲੱਗਿਆ ਵੀਰੇ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। 1.5 ਲੱਖ ਰੁਪਈਆ ਰੇਟ ਆ, ਮੌਕੇ ਤੇ ਫੁੱਲ ਮਾਣ ਤਾਣ ਕਰ ਦੂਗਾ ਮਾਲਕ। ਵੀਰੇ, 15 ਮਾਡਲ ਜੇਸੀਬੀ ਆ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਮਸ਼ੀਨ ਆ, ਬਿਲਕੁਲ ਨਵੇਂ ਵਰਗੀ ਪਈ ਆ। ਚਾਈਨਾ ਵਾਲੀ ਮਸ਼ੀਨ ਆ ਇਹ, ਪੂਰੀ ਵੱਡੀ ਮਸ਼ੀਨ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ। ਮਾਲਕ ਵੀਰ ਦਾ ਨੰਬਰ ਆਉਣ ਵਾਲਾ ਤੇ ਬਹੁਤ ਵਧੀਆ ਮਸ਼ੀਨ ਆ। ਤੇ ਆ ਕਿਹੜੇ ਕਿਹੜੇ ਬੰਦੇ ਨੇ ਲੈਣੀ, ਕਿਹੜੇ ਬੰਦੇ ਨੂੰ ਜਾਣਕਾਰੀ ਆ, ਉਹ ਫੋਨ ਲਾ ਕੇ ਸਾਰੀ ਜਾਣਕਾਰੀ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ। ਇਹਦਾ ਰੇਟ ਹੈਗਾ 20 ਲੱਖ ਤੇ 20 ਹਜ਼ਾਰ। ਬਹੁਤ ਵਧੀਆ ਮਸ਼ੀਨ ਆ, ਕਿਸੇ ਵੀਰ ਭਾਈ ਨੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਜੇਸੀਬੀ ਆ ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 20 ਲੱਖ ਤੇ 20 ਹਜ਼ਾਰ ਰੁਪਈਆ ਰੇਟ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਪੂਰੀ ਵਧੀਆ ਮਸ਼ੀਨ ਆ, ਏਸੀ ਕੈਮਰਾ ਸਾਰਾ ਕੁਝ ਚੱਲਦਾ, ਪੂਰੀ ਨਵੇਂ ਵਰਗੀ ਮਸ਼ੀਨ ਪਈ ਆ। 2010 ਮਾਡਲ ਟਰੈਕਟਰ ਆ, DI ਕੋਕਾ ਪੀਸ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 70 ਤੋਂ 75 ਪੈਸੇ ਟਾਇਰ ਆ ਤੇ 275 ਟਰੈਕਟਰ DI, ਬਿਲਕੁਲ ਨਵੇਂ ਵਰਗਾ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਰੇਟ ਹੈਗਾ ਇਹਦਾ 2 ਲੱਖ ਤੇ 90 ਹਜ਼ਾਰ, ਮੌਕੇ ਤੇ ਫੁੱਲ ਮਾਣ ਤਾਣ ਕਰ ਦੇਣਗੇ। 2 ਲੱਖ 90 ਹਜ਼ਾਰ ਰੁਪਈਆ ਰੇਟ ਆ, ਫੁੱਲ ਮਾਣ ਤਾਣ ਕਰ ਦੇਣਗੇ। ਏਰੀਆ ਅੰਮ੍ਰਿਤਸਰ, ਪਿੰਡ ਮਿਹਤੀਆਣਾ, ਉੱਥੇ ਖੜਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੈਰਦਾਨਾਂ ਤੋਂ ਰੰਗ ਨਹੀਂ ਲਿਆ ਬਿਲਕੁਲ। ਹੁਣ ਕਣਕ ਸ਼ਣਕ ਬੀਜ ਕੇ ਹੁਣੇ ਹੀ ਵੀਰਾਂ ਨੇ ਰੋਕਿਆ ਜੇ, ਧੋਣ ਧੋਣ ਵਾਲਾ, ਮਿੱਟੀ ਮਿੱਟੀ ਲੱਗੀ ਵੀ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਤੇ ਕੋਕਾ ਵੀ ਟਰੈਕਟਰ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸ਼ੇਅਰ ਕਰ ਦਿਓ ਕਰੋ ਭਰਾ ਬਣ ਕੇ।